ਸੰਤਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪਰਪਤੇ ਉੱਤੇ ਹਰ ਸਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਨਵਾਂ ਜਿਹੜਾ ਹੈਗਾ ਉਹ ਲੋਕਾਂ ਲਈ ਐਂਟਰਟੇਨਮੈਂਟ ਦਾ ਸਾਧਨ ਜਾਂ ਮੇਲੇ ਵਿੱਚ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਲਈ ਪ੍ਰਬੰਧ ਕਰੀਏ ਤਾਂ ਕਿ ਉਹਨਾਂ ਕੋਈ ਪਰੇਸ਼ਾਨੀ ਵੀ ਨਾ ਹੋਵੇ ਔਰ ਆਨੰਦ ਦੇ ਨਾਲ ਮੇਲਾ ਦੇ ਸਕੇ ਅਗਰ ਸਵਾਲ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੈ ਜਿਹੜੇ ਕਾਫੀ ਸਾਲ ਪਹਿਲਾਂ ਹੁੰਦੇ ਹੁੰਦੇ ਸੀ ਉਹਨਾਂ ਪ੍ਰੋਗਰਾਮਾਂ ਦਾ ਅਸੀਂ ਕਰ ਰਹੇ ਆ ਆਪਣਾ ਆਯੋਜਨ ਕਰ ਰਹੇ ਆ ਔਰ ਨਾਲ ਦੀ ਨਾਲ ਹੀ ਜਿਹੜਾ ਹੁਨੇ ਤੋਂ ਅੱਜ ਤੋਂ ਹੀ ਫਰੀਦਕੋੜ ਨਿਵਾਸੀ ਜਿਹੜੇ ਕਈ ਵਾਰੀ ਲੰਬਾ ਹੁੰਦਾ ਵੀ ਖਾਣ ਵਾਲੀਆਂ ਚੀਜ਼ਾਂ ਮਾੜੀਆਂ ਆ ਉਹ ਦੁਕਾਨਦਾਰਾਂ ਨੂੰ ਜਾਂ ਵਟੇ ਜਿਹੜੇ ਕੋਈ ਬ੍ਰਾਂਡਡ ਹੈ ਇਹ ਸਾਰਿਆਂ ਨੂੰ ਵਾਰਨਿੰਗ ਹੈ ਕਿ ਇੱਕ ਹਫਤੇ ਦੇ ਵਿੱਚ ਉਹ ਜੇ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਉਹ ਆਪਣੀ ਕਮੀ ਪੇਸ਼ੀ ਦੂਰ ਕਰ ਲੈਣ ਇੱਕ ਹਫਤੇ ਬਾਅਦ ਅਸੀਂ ਹਰ ਬੰਦੇ ਦਾ ਜਿਹੜਾ ਜਿਹੜਾ ਵੀ ਬ੍ਰਾਂਡ ਆ ਜਾਂ ਕੁਝ ਵੀ ਹੈ ਉਹਦੇ ਜਾ ਕੇ ਆਪ ਚੈੱਕ ਕਰਾਂਗੇ ਔਰ ਜਿਹੜਾ ਦੋਸ਼ੀ ਹੋਇਆ ਉਹਨੂੰ ਫੜ ਕੇ ਜਿਹੜਾ ਉਹ ਜੇਲ੍ਹ ਵੀ ਸਿੱਟਾਂਗੇ ਜਿਹੜੇ ਜਿਹੜੇ ਲੈਵਲ ਤੇ ਕੋਈ ਵੀ ਅਧਿਕਾਰੀ ਜਿਹੜਾ ਕਰਮਾਨਾ ਕਰਦਾ ਉਹ ਜੁਰਮਾਨਾ ਵੀ ਕਰਾਵਾਂਗੇ ਅਸੀਂ ਚੰਗੀ ਸੇਵਾ ਦਾ ਵਾਅਦਾ ਜਿਹੜਾ ਕੀਤਾ ਲੋਕਾਂ ਨਾਲ ਉਹ ਵੀ ਜਿਹੜਾ ਅਸੀਂ ਇਹ ਮੇਲੇ ਤੋਂ ਪਹਿਲਾਂ ਸ਼ੁਰੂ ਕਰ ਦੇਣਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਮੇਲੇ ਦੇ ਵੀ ਜਿਹੜੀ ਇੱਕ ਕੰਸੂਮਰ ਬਣਦੀ ਹੈ ਉੱਤੇ ਰੇਟ ਬਹੁਤ ਜ਼ਿਆਦੇ ਹੁੰਦੇ ਨੇ ਤੇ ਕਾਦਾ ਬਿਲਕੁਲ ਵਧੀਆ ਕੁਆਲਿਟੀ ਦਾ ਹੁੰਦਾ ਇੱਕ ਦੋ ਸਾਲਾਂ ਨੂੰ ਕੱਢੀ ਉਹ ਚੀਜ਼ ਵਿੱਚ ਵੀ ਰੱਖੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਜਵਾਬ ਦੇ ਚ ਨਾਮੀ ਹੈ ਜਾਂ ਭਾਰਤ ਦੇ ਨਾਮੀ ਇਹ ਜਿਹੜੇ ਬ੍ਰਾਂਡ ਨੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਤਾਲਮਿਲ ਕੀਤਾ ਤੇ ਅਸੀਂ ਉਹਨਾਂ ਨੂੰ ਵੀ ਵੱਖਰੀ ਸਪੇਸ ਦੇਵਾਂਗੇ ਤਾਂ ਕਿ ਲੋਕਾਂ ਨੂੰ ਚੰਗੀ ਜਿਹੜੀ ਇੱਕ ਵੈਰਾਈਟੀ ਵੀ ਮਿਲੇ ਔਰ ਜਿਹੜੀ ਮਸ਼ਹੂਰ ਚੀਜ਼ਾਂ ਦਾ ਆਨੰਦ ਵੀ ਵਾਣ ਸਕਣਗੇ। ਮਿਲਿਪ ਹੋਰ ਚੀਜ਼ ਜਿਹੜੀਆਂ ਐਗਰ ਸਪੈਸ਼ਲਿਟੀ ਲੱਗੇ ਹੋਏ ਆ ਜੀ ਕਾਫੀ ਜਿਹੜਾ ਸਾਰੇ ਡਿਪਾਰਟਮੈਂਟਾਂ ਨੂੰ ਕਿਹਾ ਕਿ ਉਹ ਡਿਪਾਰਟਮੈਂਟ ਕੀ ਕੀ ਐਕਟੀਵਿਟੀ ਕਰਾ ਕਰਾ ਸਕਦੇ ਆ। ਕਮਿਊਨਲ ਵਿਭਾਗ ਨੂੰ ਵੀ ਕਿਹਾ ਇਹਨਾਂ ਜਿਹੜੇ ਐਗਰੀਕਲਚਰ ਆਪਣੇ ਨਾਲ ਸੰਬੰਧਿਤ ਵਿਭਾਗਾਂ ਨੂੰ ਵੀ ਕਿਹਾ ਹੋਰ ਵੀ ਵੱਖਰੇ ਵੱਖਰੇ ਵਿਭਾਗਾਂ ਨੂੰ ਜਿਹੜੇ ਮੇਲੇ ਦੇ ਵਿੱਚ ਵਿੱਚ ਲੋਕਾਂ ਨੂੰ ਸਹੂਲਤ ਵੀ ਮਿਲੇ ਜਿਹੜਾ ਕੋਈ ਬੰਦਾ ਆਉਂਦਾ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਜਿਹੜਾ ਕੋਈ ਹੈਲਥ ਕੈਂਪ ਵੀ ਇੱਥੇ ਲੱਗੇ ਰਹਿਣ ਕਿ ਲੋਕ ਜਿਹੜੇ ਆਉਂਦੇ ਆ ਉਹਨਾਂ ਨੂੰ ਹੈਲਥ ਬਾਰੇ ਵੀ ਜਾਣਕਾਰੀ ਹੋਵੇ ਤਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜਿਹੜਾ ਨੇ ਉਹ ਦੋ ਚਾਰ ਦਿਨ ਜਦੋਂ ਸਾਰਾ ਫਾਈਨਲ ਕਰ ਦਾਂਗੇ ਡੀਸੀ ਸਾਹਿਬ ਉਹ ਐਡਵਾਂਸ ਲੱਗੇ ਹਾਂਜੀ ਇਸ ਵਾਰ ਮੇਲੇ ਇਸ ਵਾਰੀ ਜਿਹੜਾ ਨਾ ਛੋਨੇ ਦੀ ਫਸਲ ਜਿਹੜੀ ਉਹ 15 ਦਿਨ 20 ਦਿਨ ਪਹਿਲਾਂ ਬੀਜੀ ਗਈ ਆ ਤੁਹਾਨੂੰ ਸਭ ਨੂੰ ਪਤਾ ਹੈ ਤਾਂ ਉਹਦੇ ਫਸਲ ਦੇ ਆਉਣ ਦੇ ਸਾਰ ਵੀ ਪਹਿਲਾਂ ਇਸ ਕਰਕੇ ਜਿਹੜਾ ਮੇਲਾ ਪਿੱਛੇ ਚੱਲਿਆ ਜਾਂਦਾ ਸੀ ਇਹਦੇ ਬਾਬਾ ਫਰੀਦ ਜੀ ਦੇ ਆਗਮਨ ਪਰਬ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਸਿਰਫ ਤਬਦੀਲੀ ਕੀਤੀ ਗਈ ਹੈ ਜਿਹੜਾ ਕ્રાਫਟ ਮੇਲਾ ਉਹ 13 ਤੋਂ 1 ਤੋਂ ਸ਼ੁਰੂ ਹੋ ਕੇ 23 ਤੱਕ ਚੱਲੂਗਾ ਬਾਕੀ ਜਿਹੜਾ 19 ਤੋਂ 23 ਸਤੰਬਰ ਵਾਲਾ ਬਾਬਾ ਫਰੀਦ ਜੀ ਦਾ ਮੇਲਾ ਉਹ ਐਜ਼ ਇਟ ਇਜ਼ ਰਹੂਗਾ ਉਹਦੇ ਪ੍ਰੋਗਰਾਮ ਦੀ ਸਾਰੇ ਐਜ਼ ਇਟ ਇਜ਼ ਰਹਿਣਗੇ ਜਿਹੜੇ ਵਾਕਈ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਹੋਣੇ ਉਨ੍ਹਾਂ ਦੇ ਵਿੱਚ ਜਿਹੜਾ ਉਹ ਰਸੋ ਬਦਲ ਗਿਆ ਲੋਕਾਂ ਨੂੰ ਕਾफी ਉਮੀਦਾਂ ਐ ਵੀ ਹੋ ਸਕਦਾ ਹੈ ਮੁੱਖ ਮੰਤਰੀ ਪੰਜਾਬ ਇਸ ਮੇਲੇ ਦੇ ਵਿੱਚ ਪਹੁੰਚਣ ਤੇ ਲੋਕਾਂ ਨੂੰ ਕਾफी ਖੁਸ਼ਕੁਸ਼ੀ ਮਿਲੇਗੀ ਕਿਉਂਕਿ 15 ਅਗਸਤ ਤੋਂ ਲੋਕਾਂ ਨੂੰ ਕਾफी ਮਿਲਣਾ ਸੀ ਗਿਆ ਉਹ ਅਜੇ ਉਹਨਾਂ ਨੂੰ ਪੂਰੀਆਂ ਨਹੀਂ ਹੋਈਆਂ ਹੋ ਸਕਦਾ ਹੈ ਆਪੋ ਆਪੀ ਦੇ ਮੇਲੇ ਤੇ ਕੋਈ ਨਾ ਕੋਈ ਮੁੱਖ ਮੰਤਰੀ ਪਹੁੰਚੇ ਕੋਈ ਤਮਕਾ ਦੇਖੋ ਸਾਡੇ ਕਾਫੀ ਵੱਡੇ ਪ੍ਰੋਜੈਕਟ ਜਿਹੜੇ ਚੱਲੀ ਜਾਂਦੇ ਆ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਜਿਹੜੇ ਹੈਗਾ ਧ ਘਟਕਰ ਵੀ ਕਰਨੇ ਆ ਆਪੋ ਆਪੀ ਦੇ ਮੇਲੇ ਤੱਕ ਉਹ ਕੰਪਲੀਟ ਹੋ ਜਾਣਗੇ ਕੁਝ ਸਾਡੇ ਜਿਹੜੇ ਕੰਪਲੀਟ ਹੋ ਗਏ ਲਗਭਗ ਸਾਡੇ ਜਿਹੜੇ 100 ਕਰੋੜ ਦੇ ਕਰੀਬ ਪ੍ਰੋਜੈਕਟ ਹੋਣਗੇ ਜਿਨ੍ਹਾਂ ਦਾ ਅਸੀਂ ਇਕੱਠਨ ਕਰਾਂਗੇ ਤੇ ਜਾਂ ਅਸੀਂ ਨੀ ਪੱਤਰ ਰੱਖਾਂਗੇ ਵੱਡੇ ਵੱਡੇ ਪ੍ਰੋਜੈਕਟ ਹੋਣਗੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਬਾਬਾ ਜੀ ਦੇ ਅਸ਼ੀਰਵਾਦ ਨਾਲ ਉਹ ਸਾਬ ਆਹ ਪਾਰਟੀ ਦੀ ਸਰਕਾਰ ਤੋਂ ਲੋਕਾਂ ਨੂੰ ਬੜੀ ਆਸੰਦਗੀ ਆਉਂਦੀ ਆਮ ਲੋਕਾਂ ਜਿੱਦਾਂ ਤੋਂ ਪਰ ਮੇਲੇਦਾਨ ਦੇਖਿਆ ਤਾਂ ਕਿ ਉਹਨਾਂ ਜਿਹੜੇ ਪਸਤੀ ਲੱਗਦੀ ਹੈ ਕਿ ਬਹੁਤ ਲੋਕਾਂ ਲਈ ਕਿਤੋਂ ਰਾਜ ਹੁੰਦੇ ਨੇ ਹਰ ਵਾਰੀ ਇਹਦੀ ਪਸਤੀ ਲੱਗਦੀ ਹੈ ਕਿ ਮਤਲਬ ਜਿਹੜਾ ਹੈਗਾ ਕੋਰਸਾਂ ਵੀ ਲੱਗ ਜਾਂਦੀ ਹੈ ਫਿਰ ਅੰਦਰ ਜਾਂਦੀ ਹੈ ਏਕੀ ਇਹ ਦੇਖੋ ਜਿਹੜੀ ਪਾਰਕਿੰਗ ਆ ਹਾਂਜੀ ਅਸਲ ਦੇ ਵਿੱਚ ਕੀ ਹੈ ਕਿ ਮੇਲੇ ਦੇ ਜਿਹੜੇ ਪ੍ਰਬੰਧ ਠੀਕ ਕਰਨ ਵਾਲੇ ਉਹ ਇੰਨੀ ਜਨਤਾ ਆਉਂਦੀ ਉਹਨਾਂ ਨੂੰ ਵਹੀਕਲ ਖੜੇ ਕਰਨ ਵਾਸਤੇ ਵੀ ਜਗ੍ਹਾ ਚਾਹੀਦੀ ਕਿੰਨਾ ਕਿਸੇ ਦਾ 40 40 50 ਪਿਆ ਹਜ਼ਾਰ ਰੁਪਏ ਦਾ ਮੋਟਰਸਾਈਕਲ ਹੈ ਉਹਨੂੰ ਜਿਹੜਾ ਉਹ ਚੋਰੀ ਹੋ ਜਾਂਦਾ ਤਾਂ ਸਰਕਾਰ ਦੀ ਵੀ ਗੁਦਰਾਮੀ ਹੁੰਦੀ ਹੈ 10-10 ਰੁਪਏ ਜਿਹੜਾ ਹੈਗਾ ਵਹੀਕਲ ਦੀ ਦੂਜੇ ਵਾਰ ਜਿਹੜਾ ਮੇਲਾ ਹੈ ਉਹਦੇ 'ਚ ਸ਼ਰਾਪਤੀਆਂ ਸਰ ਵੀ ਜਾਂਦੇ ਆ ਗੰਭੇ ਹੁੰਦੇ ਆ ਬਿਨਾਂ ਫਸੂਕੀ ਦਾ ਕੜਦੇ ਫਿਰਦੇ ਆ ਉਹ ਸਿਰਫ 10 ਰੁਪਏ ਪਹਿਲਾ ਪਹਿਲੀ ਸਰਕਾਰਾਂ ਦੇ ਵਿੱਚ ਇਹ ਪਰਚੀ ਕਾਫੀ ਜਿਆਦੇ ਸੀ ਔਰ ਅਸੀਂ ਅੱਗੇ ਘੱਟ ਕਰਤੀ ਸਿਰਫ ਇੱਕ ਲੱਕੇ ਵੀ ਪਰਚੀ ਰੱਖਤੀ ਆ 10 ਰੁਪਏ ਦੀ ਪਰਚੀ ਆ ਮੇਲਾ ਦੇ ਆਵਾਰ 10 ਜਾਣੇ ਜਾ ਸਕਦੇ 100 ਰੁਪਏ ਚ ਤੁਸੀਂ ਪੁੱਛਿਆ ਸੀ ਤੇ ਦੂਜੀ ਗੱਲ ਇਹਦਾ ਇਸ ਵਾਰੀ ਅਸੀਂ ਹੋਰ ਕਰ ਰਹੇ ਆ ਜਿਹੜੀਆਂ ਪ੍ਰਾਤਨ ਖੇਡਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਆ ਬੈਲ ਪਾਸ ਕੀਤਾ ਇਹ ਆ ਸਰਕਾਰ ਨੇ ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਫਲਦਾਲ ਦੀਆਂ ਦੌੜਾਂ ਦਾ ਹੋਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਵਿੱਚੋਂ ਹੋ ਸਕੀਆਂ ਅਵੇਲੇਬਲ ਹੁਣ ਉਹ ਵੀ ਫ੍ਰੀਪੋਰਟ ਦੇ ਦਰਸ਼ਕਾਂ ਨੂੰ ਦਿਖਾਵਾਂਗੇ ਉਹਨਾਂ ਨਾਲ ਵੀ ਸੰਪਰਕ ਕਰ ਰਹੇ ਹਾਂ ਬੈਲਾਂ ਦੀਆਂ ਦੌੜਾਂ ਜਾਂ ਜੋ ਹੋ ਸਰਕਾਰ ਉਹ ਕਰਾਮਾਂ ਦੇ ਪੁਰੂਨ ਦੇਖਣ ਦਾ ਬਹੁਤ ਠੀਕ ਉਹ ਉਪ ਮੰਤਰੀ ਪੰਜਾਬ ਆਈ ਸੀ ਉੱਤੇ ਕੁਝ ਜਿਹੜੀਆਂ ਸਰਕਾਰਾਂ ਵੀ ਚਾਰ ਕੀਤੀਆਂ ਸਾਸਪਾਈ ਹੋਈ ਸੀ ਪਰ ਹਜੇ ਕਈ ਸਰਕਾਰਾਂ ਵੀ ਪਈਆਂ ਪੈਂਡਿੰਗ ਹੈ ਜੀ ਸਾਸਪਾਈ ਦੇ ਪ੍ਰਬੰਧ ਵੀ ਪੂਰੀ ਨੇ ਉਹ ਕਰੋਗੇ ਉਹਨਾਂ ਦੇ ਵਿੱਚ ਦੇਖੋ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਟੋਏ ਭਰ ਰਹੇ ਹਾਂ ਤੇ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆ ਰਹੇ ਹਨ ਤਾਂ ਕਾਫੀ ਟੋਏ ਭਰਤੇ ਸੀ ਹੁਣ ਉਹਦੇ ਦੀ ਕੀ ਕਾਰਨ ਬਣਿਆ ਵੀ 100 mm ਦੀ ਪੰਜਾਬ ਦੇ ਵਿੱਚ ਇਕੱਲੀ ਐਸ ਜੇ ਲੱਗ ਰਹੀ ਐ ਉਹ ਫਰੀਦਕੋਟ ਚ ਲੱਗ ਰਹੀ ਕਿਤੇ ਨਹੀਂ ਲੱਗੀ ਸਾਡੇ ਵੀ ਲੱਗ ਰਹੀ ਐ ਜੀ ਜੈਤੋ ਫਰੀਦਕੋਟ ਹੀ ਲੱਗਦੀ ਐ ਨਾ ਪਰ ਉਹ ਉਹ ਜਿਹੜੀ ਆ ਉਹ ਐਲ ਦੀ ਸ਼ੌਟੇਜ ਆ ਗਈ ਸੀ ਆਰਡਰ ਦੇ ਕੇ ਦੁਬਾਰਾ ਬਣਾਈ ਕੋਕਾ ਟੈਂਡਰ ਸੇ ਤਿੰਨ ਲੱਗਿਆ ਢੋਡੀ ਵੱਖਰੇ ਵੱਖਰੇ ਆ ਤੀਜਾ ਟੈਂਡਰ ਜਿਹੜਾ ਲੱਗਿਆ ਉਹ ਲੋਕ ਟੈਰ ਘੱਟ ਸੀ ਤੇ ਉਹ ਛੇਤੀ ਜਦੋਂ ਆ ਕੇ ਪੁਲ ਚਲਾਵਾਂਗੇ ਜੀ ਮੁੱਖ ਮੰਤਰੀ ਸਾਹਿਬ ਤਲਾ ਕੇ ਜਾਣਗੇ